ਮੈਂ ਤੁਹਾਨੂੰ ਕਿਹਾ
ਮੈਡਮ, ਮਾਈਕ ਨੂੰ ਹੱਥ ਨਾ ਲਾਓ।
ਤੁਸੀਂ ਕਿਸ ਬੇਸ ਤੇ ਜਿੰਦਰਾ ਮਾਰਿਆ ਇਹਨੂੰ?
ਸਾਡੀ ਆਪਣੀ ਦੁਕਾਨ ਹੈ।
ਕਿਰਾਏ ਤੇ ਸੀ ਰਿਸ਼ਵ ਕਾਰ?
ਰਿਸ਼ਵ ਨੂੰ ਹੈਗੀ ਨਹੀਂ ਸੀ, ਕੀ ਪ੍ਰੂਫ ਹੈ? ਉਹ ਤਾਂ ਫਰੋਡੀਆ ਬੈਠਾ ਸੀ ਇੱਥੇ।
ਆਹ ਕੋਰਟ ਕੇਸ ਦੀ ਸਰ ਕਾਪੀ ਆ, ਇਹ ਧੱਕੇਸ਼ਾਹੀ ਕਰਨ ਦਾ ਇਹ ਆ ਇਹ।
ਕੋਰਟ ਕੇਸ ਚੱਲ ਰਿਹਾ?
ਅਸੀਂ ਕੋਰਟ ਕੇਸ ਰਿਸ਼ਵ ਤੇ ਪਾਇਆ ਦਾ।
ਤੁਹਾਨੂੰ ਸੰਮਨ ਆਏ ਕੋਰਟ ਚੋਂ?
ਹਾਂਜੀ, ਸਾਡੇ ਕੋਲ ਸਭ ਕੁਛ ਹੈ।
ਤੁਹਾਡੇ ਕੋਲ ਅਧਿਕਾਰ ਨੇ ਕੋਰਟ ਵੱਲੋਂ ਕਿ ਤੁਸੀਂ ਇਹ ਸਮਾਨ ਕੱਢ ਕੇ ਚੋਰੀ ਕਰ
ਹਾਂ, ਹੈਗਾ ਜੀ।
ਜਦੋਂ ਕੋਰਟ ਦੇ ਵਿੱਚ ਕੇਸ ਲੱਗਾ ਜੀ, ਇਹ ਤਾਂ ਧੱਕੇਸ਼ਾਹੀ ਕਰਨ ਦੇ, ਕੋਰਟ ਨੂੰ ਨਹੀਂ ਕੋਈ ਸਮਝ ਆਉਂਦੇ ਇਹਨਾਂ ਨੇ।
ਕਿਰਾਇਆ।
ਤਾਂ ਤੁਸੀਂ ਮੌਕੇ ਤੇ ਕੰਪਲੇਂਟ ਕਿਉਂ ਨਹੀਂ ਲੈ ਰਹੇ?
ਕੰਪਲੇਂਟ ਉੱਥੇ ਜਾ ਕੇ ਦੇ ਦੇਣਾ।
ਮੈਡਮ, ਤੁਸੀਂ ਤਾਲੇ ਲਗਾ ਰਹੇ, ਕੀ ਚੱਕਰ ਕੀ ਹੈ? ਇਹ ਤੁਹਾਡਾ ਕਬਜ਼ਾ ਕਿ ਇਹ ਤੁਹਾਡਾ?
ਸਾਡਾ ਆਪਣਾ ਕਬਜ਼ਾ ਜੀ।
ਨਹੀਂ, ਰਿਸ਼ਵ
ਮੈਂ ਤੁਹਾਨੂੰ
ਮੈਡਮ, ਮਾਈਕ ਨੂੰ ਹੱਥ ਨਾ ਲਾਓ।
ਇਹ ਦੱਸੋ, ਇਹ ਤੁਸੀਂ ਕਿਸ ਬੇਸ ਤੇ ਜਿੰਦਰਾ ਮਾਰਿਆ ਇਹਨੂੰ?
ਸਾਡੀ ਆਪਣੀ ਦੁਕਾਨ ਹੈ।
ਕਿਰਾਏ ਤੇ ਸੀ ਰਿਸ਼ਵ ਕਾਰ?
ਰਿਸ਼ਵ ਨੂੰ ਹੈਗੀ ਨਹੀਂ ਸੀ, ਕੀ ਪ੍ਰੂਫ ਹੈ? ਉਹ ਤਾਂ ਫਰੋਡੀਆ ਬੈਠਾ ਸੀ ਇੱਥੇ।
ਤੁਹਾਡਾ ਕੋਰਟ ਕੇਸ ਚੱਲ ਰਿਹਾ? ਕੋਰਟ ਕੇਸ ਚੱਲ ਰਿਹਾ?
ਸਾਡਾ, ਅਸੀਂ ਕੋਰਟ ਕੇਸ ਰਿਸ਼ਵ ਤੇ ਪਾਇਆ ਦਾ।
ਤੁਹਾਨੂੰ ਸੰਮਨ ਆਏ ਕੋਰਟ ਚੋਂ?
ਹਾਂਜੀ, ਸਾਡੇ ਕੋਲ ਸਭ ਕੁਛ ਹੈ।
ਫਿਰ ਤੁਸੀਂ ਪੇਸ਼ ਕਿਉਂ ਨਹੀਂ ਹੋ ਰਹੇ ਕੋਰਟ 'ਚ?
ਅਸੀਂ ਪੇਸ਼ ਹੋ ਗਏ ਹਾਂ।
ਤੁਹਾਡੇ ਕੋਲ ਅਧਿਕਾਰ ਨੇ ਕੋਰਟ ਵੱਲੋਂ ਕਿ ਤੁਸੀਂ ਇਹ ਸਮਾਨ ਕੱਢ ਕੇ ਚੋਰੀ ਕਰ ਉਹ ਤੁਹਾਡੇ ਤੇ ਚੋਰੀ ਦੇ ਇਲਜ਼ਾਮ ਲਗਾ ਰਹੇ ਆ।
ਹਾਂ, ਹੈਗਾ ਜੀ। ਸਾਡਾ ਸੀ।
ਤੁਹਾਡੇ ਤੇ ਚੋਰੀ ਦੇ ਇਲਜ਼ਾਮ ਲਗਾ ਰਹੇ ਆ 40 ਹੈ। ਨਹੀਂ, ਦੱਸੋ ਸਾਹਮਣੇ, ਤੁਸੀਂ ਤਾਲੇ ਖੋਲ ਕੇ, ਤੁਹਾਡੇ ਕੋਲ ਕੀ ਅਧਿਕਾਰ ਹੈ ਉਹਨਾਂ ਦਾ ਸਮਾਨ ਤੁਸੀਂ
ਤਾਲਾ ਮੈਂ ਲਾਇਆ ਸੀ, ਮੇਰੀ ਦੁਕਾਨ ਹੈ, ਮੈਂ ਤਾਲਾ ਬੰਦ
ਭਾਜੀ, ਸਰ, ਇਹਨਾਂ ਕੋਲ ਸਮਾਨ ਦਾ ਬਿੱਲ ਹੈਗਾ ਪ੍ਰੋਪਰ, ਮੇਰੇ ਕੋਲ ਬਿੱਲ ਹੈਗਾ ਜੀ ਮੇਰੇ ਨਾਂ ਤੇ। ਮੈਂ ਰਿਸ਼ਵਦੀਪ ਸ਼ਰਮਾ ਜੀ। ਮੈਂ ਮੈਮ ਅੱਜ ਤੋਂ 2-2.5 ਸਾਲ ਪਹਿਲਾਂ ਇਹਨਾਂ ਕੋਲ ਰੈਂਟ ਤੇ ਦੁਕਾਨ ਲਈ ਸੀ ਆਪਣੀ, ਠੀਕ ਹੈ ਜੀ। ਤੇ ਮੈਂ ਇੱਥੇ ਕਾਰ ਵਾਸ਼ਿੰਗ ਦਾ ਕੰਮ ਕਰਦਾ ਜੀ।
ਅੱਛਾ ਜੀ।
ਮੈਂ 2-2.5 ਸਾਲ ਇਹਨਾਂ ਨੂੰ ਮੈਂ 7-8 ਲੱਖ ਰੁਪਈਆ ਕਿਰਾਇਆ ਪੇ ਕੀਤਾ। ਜਦੋਂ ਮੇਰਾ ਕੰਮ ਚੱਲਣ ਦੀ ਟਾਈਮ ਆਇਆ ਵਾ, ਇਹਨਾਂ ਨੇ, ਮੇਰੀ ਮੈਡਮ ਅਸਲ 'ਚ ਮੈਰਿਜ ਹੋਈ ਮੇਰੀ ਆਪਣੀ ਚੰਡੀਗੜ੍ਹ ਜੀ।
ਠੀਕ ਹੈ।
ਮੇਰੇ ਫਾਦਰ ਇਨ ਲਾਅ ਠੀਕ ਨਹੀਂ ਰਹਿੰਦੇ, ਉਹਨਾਂ ਨੂੰ ਮੈਨੂੰ ਟ੍ਰੀਟਮੈਂਟ ਕਰਾਉਣਾ ਤੇ ਚੰਡੀਗੜ੍ਹ ਲੈ ਕੇ ਜਾਣਾ ਪੈਂਦਾ ਸੀਗਾ। ਮੈਂ ਜਿੰਨੇ ਦਿਨ ਦੁਕਾਨ ਬੰਦ ਰਹਿੰਦੀ ਰਹੀ, ਮੈਂ ਪਿੱਛੋਂ ਫਿਰ ਨਾ ਭਾਈ ਨਾਲ ਗੱਲ ਕੀਤੀ ਇੱਥੇ ਆਪਣਾ, ਭਾਈ ਆਇਓ ਇੱਕ ਮਿੰਟ। ਮੈਂ ਬ੍ਰਦਰ ਆਪਣੇ, ਇਹਨਾਂ ਨਾਲ ਮੈਂ ਗੱਲ ਕੀਤੀ, ਮੈਂ ਵੀਰ ਜੀ ਮੇਰਾ ਆਪਣਾ ਵੀ ਮੇਰੀ ਦੁਕਾਨ ਬੰਦ ਰਹਿੰਦੀ ਆ, ਚਲੋ ਜਿੰਨੇ ਚਿਰ ਮੈਂ ਮਤਲਬ ਆਉਂਦਾ ਜਾਂਦਾ ਵਾ, ਓਨਾ ਚਿਰ ਤੁਹਾਨੂੰ ਮੈਂ ਹੈਂਡ ਓਵਰ ਕਰ ਦਿੰਦਾ ਵੀ ਆਪਾਂ ਰਲ ਮਿਲ ਕੇ ਜੋ ਪ੍ਰੋਫਿਟ ਹੋਊਗਾ ਮਾੜਾ ਮੋਟਾ ਕਰ ਲਿਆ ਕਰਾਂਗੇ, ਵੀ ਤੁਸੀਂ ਆਪਣਾ ਕੰਮ ਕਾਰ ਛੱਡ ਕੇ ਮੇਰਾ ਸਾਂਭਣਾ। ਮੈਂ ਚਲ ਗਿਆ ਜੀ। ਇਹਨਾਂ ਨੇ ਕੀ ਕੀਤਾ, ਅੱਜ ਮੈਂ ਦੁਕਾਨ ਦੇ ਗਿਆ, ਅਗਲੇ ਦਿਨ ਇਹਨਾਂ ਨੇ ਪੀਸੀਆਰ ਤੇ ਫੋਨ ਕਰਕੇ ਕਹਿ ਦਿੱਤਾ ਜੀ ਇਹ ਤੁਹਾਡੀ ਦੁਕਾਨ ਸੀਲ ਕਰ ਗਿਆ ਵਾ।
ਅੱਛਾ।
ਵੇਖੋ ਮੈਮ, ਇੱਕ ਨੌਕਰ ਆਪਣਾ ਕਿਰਾਏਦਾਰ ਮਾਲਕ ਦੀ ਦੁਕਾਨ ਕਿੱਦਾਂ ਸੇਲ ਕਰ ਸਕਦਾ ਜੀ?
ਬਿਲਕੁਲ।
ਇਹਨਾਂ ਨੇ ਉਦਾਂ ਦਾ ਦੁਕਾਨ ਦਾ ਸ਼ਟਰ ਬੰਦ ਕਰਾ ਕੇ 30, 35, 40 ਹਜ਼ਾਰ ਰੁਪਈਆ ਅੰਦਰ ਗੱਲੇ 'ਚ ਪਿਆ ਸੀਗਾ ਬੰਦਿਆਂ ਨੂੰ ਪੈਸੇ ਦੇਣ ਵਾਲੇ। ਉਹ ਸਮਾਨ ਵੀ ਚਲੋ ਉਹੀ, ਉਸ ਤੋਂ ਬਾਅਦ ਇਹਨਾਂ ਨਾਲ ਬਹਿ ਗਏ, ਇਹਨਾਂ ਦੇ ਪੈਸੇ ਵੀ ਅੰਦਰ ਪਏ ਸੀ। ਉਸ ਤੋਂ ਬਾਅਦ ਇਹਨਾਂ ਨਾਲ ਅਸੀਂ ਗੱਲ ਕਰਨ ਦੀ ਦੋ ਤਿੰਨ ਵਾਰੀ ਕੋਸ਼ਿਸ਼ ਕੀਤੀ। ਮੇਰੇ ਮਦਰ ਵੀ ਆਏ ਆ, ਮੇਰੇ ਮਦਰ, ਮੇਰੇ ਫਾਦਰ ਦੋਵੇਂ ਗਏ ਇਹਨਾਂ ਨਾਲ ਗੱਲ ਕਰਨ, ਇਹਨਾਂ ਗੱਲ ਨਹੀਂ ਮੰਨੀ।
ਕੀ ਕਹਿੰਦੇ ਹੋ ਅੱਗੇ?
ਇਹ ਆਂਦੇ ਵੀ ਨਾ ਤੈਨੂੰ ਦੁਕਾਨ ਕਰਨ ਦੇਣੀ, ਨਾ ਹੀ ਕਿਸੇ ਨੂੰ ਕਰਨ ਦੇਣੀ ਆ, ਨਾ ਇਹਨਾਂ ਨੇ ਸਾਨੂੰ ਕੋਈ ਵੀ ਆਪਣਾ ਸਮਾਨ ਚੁੱਕੋ, ਠੀਕ ਆ ਜੀ। ਉਸ ਤੋਂ ਬਾਅਦ ਮੈਮ ਇਹਨਾਂ ਕੀ ਕੀਤਾ ਜੀ, ਉਹੀ ਫਿਰ ਅਸੀਂ ਕੋਰਟ 'ਚ ਗਏ, ਕੋਰਟ ਕੇਸ ਕੀਤਾ ਇਹਨਾਂ ਤੇ। ਆਹ ਕੋਰਟ ਕੇਸ ਦੀ ਸਰ ਕਾਪੀ ਆ।
ਠੀਕ ਆ ਜੀ। ਇਹ ਧੱਕੇਸ਼ਾਹੀ ਕਰਨ ਦਾ ਇਹ ਆ। ਇਹ ਕੋਰਟ ਕੇਸ ਦੇ ਬਾਵਜੂਦ ਇਹਨਾਂ ਨੇ ਸਮਾਨ ਬਿਨ ਦੱਸੇ ਸਾਨੂੰ ਚੋਰੀ ਅੰਦਰੋਂ ਸਮਾਨ ਕੱਢਿਆ ਆਹ, ਲੱਖਾਂ ਰੁਪਈਆਂ ਦਾ ਅੰਦਰ ਸਮਾਨ ਲੱਗਾ, ਮਸ਼ੀਨਰੀ ਸਾਰੀ ਲੱਗੀ ਆ ਜੀ।
ਤੁਸੀਂ ਪੁਲਿਸ ਪ੍ਰਸ਼ਾਸਨ ਤੱਕ ਇਹ ਗੱਲ ਪਹੁੰਚਾਈ ਹੈ ਕਿ ਤੁਹਾਡੇ ਨਾਲ ਜਿੱਦਾਂ ਤੁਸੀਂ ਕਹਿ ਰਹੇ ਹੋ ਧੱਕੇਸ਼ਾਹੀ ਕੀਤੀ ਗਈ ਹੈ, ਪੁਲਿਸ ਪ੍ਰਸ਼ਾਸਨ ਤੱਕ ਇਹ ਗੱਲ ਪਹੁੰਚਾਈ ਹੈ?
ਪੁਲਿਸ ਪ੍ਰਸ਼ਾਸਨ ਕੇ ਮੈਮ ਜਦੋਂ ਕੋਰਟ ਆਣੇ ਹੁਣੇ ਮਤਲਬ ਥੋੜੀ ਦੇਰ ਪਹਿਲਾਂ ਹੀ ਸਾਨੂੰ ਮਤਲਬ ਖਬਰ ਮਿਲੀ ਆ। ਅਸੀਂ ਕੋਰਟ ਕੇਸ ਦੀ ਕਾਪੀ ਲੈ ਕੇ ਆਏ ਹਾਂ। ਹੁਣ ਪੁਲਿਸ ਪ੍ਰਸ਼ਾਸਨ ਨੇ ਕੋਈ ਮੰਗ ਕਰਾਂਗੇ ਵੀ ਹਾਂਜੀ ਸੁਣਵਾਈ ਕੀਤੀ ਜਾਵੇ। ਜਦੋਂ ਕੋਰਟ ਦੇ ਵਿੱਚ ਕੇਸ ਲੱਗਾ ਜੀ, ਇਹ ਤਾਂ ਧੱਕੇਸ਼ਾਹੀ ਕਰਨ ਦੇ, ਕੋਰਟ ਨੂੰ ਨਹੀਂ ਕੋਈ ਸਮਝ ਆਉਂਦੇ ਇਹਨਾਂ ਨੇ ਸਾਨੂੰ
ਕਿਰਾਇਆ ਕਿੰਨਾ ਕੁ ਭਰਦੇ ਸੀ ਤੁਸੀਂ?
ਕਿਰਾਇਆ ਮੈਮ 36,300 ਰੁਪਈਆ ਲਾਸਟ ਜਿਹੜਾ ਕਿਰਾਇਆ ਸੀ ਸਾਡਾ 36,300 ਰੁਪਈਆ ਜਾਂਦਾ ਸੀ ਜੀ।
ਅੱਛਾ।
ਹਾਂਜੀ।
ਹੁਣ ਤੁਹਾਡੀ ਮੰਗ ਕੀ ਹੈ? ਕਿਉਂਕਿ ਤੁਹਾਡਾ ਕੋਰਟ ਕੇਸ ਵੀ ਚੱਲ ਰਿਹਾ ਤੇ ਉਸ ਤੋਂ ਬਾਅਦ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਧੱਕੇਸ਼ਾਹੀ ਜਿਹੜੀ ਤੁਹਾਡੇ ਨਾਲ ਕੀਤੀ ਜਾ ਰਹੀ ਹੈ, ਤੇ ਜਦੋਂ ਉਹਨਾਂ ਵੱਲੋਂ ਦੁਕਾਨ ਦਾ ਸਮਾਨ ਬਾਹਰ ਕੱਢਿਆ ਜਾ ਰਿਹਾ ਸੀ, ਕੋਈ ਉਸ ਟਾਈਮ ਤੇ ਮੌਕੇ ਤੇ ਹੈਗਾ ਸੀ ਇੱਥੇ?
ਮੈਂ ਮੌਕੇ ਤੇ ਸਾਰੇ ਆਪਣਾ ਵੇਖੋ ਆਹ ਸਾਹਮਣੇ ਭਾਈ ਹੋਣੀ ਦੁਕਾਨ ਹੈ, ਬ੍ਰਦਰ ਹੈ ਆਪਣੇ, ਇਹਨਾਂ ਨੇ ਮੈਨੂੰ ਇਤਲਾਹ ਕੀਤੀ ਵੀ ਰਿਸ਼ਬ ਤੇਰਾ ਸਮਾਨ ਸਾਰਾ ਕੱਢਣ ਦੇ ਆ ਤੇ ਤੂੰ ਇੱਥੇ ਆ ਕੇ ਵੇਖ। ਤੇ ਮੈਂ ਇਹਨਾਂ ਨੂੰ ਆਖਿਆ, ਮੈਂ ਜਿਹੜਾ ਸਮਾਨ ਨਾ ਕੱਢ ਲਿਆ ਵਾ ਉਹ ਅੰਦਰ ਜੇ ਲੈ ਗਏ ਆ ਤੇ ਜਿਹੜੀ ਬਾਕੀ ਤੂੰ ਅੰਦਰ ਨਾ ਜਾਈਂ, ਜੇ ਮੇਰੇ ਨਾਲ ਇਸ ਤਰ੍ਹਾਂ ਕਰ ਸਕਦੇ ਤੇਰੇ ਨਾਲ ਕੁੱਟ ਮਾਰ ਨਾ ਕਰਨ ਇਹ ਕਦੇ। ਤੇ ਇਹਨਾਂ ਫਿਰ ਇਹਨਾਂ ਵੀਡੀਓ ਬਾਹਰੋਂ ਬਣਾਈ ਆ ਜੀ ਮਾੜੀ ਜੀ ਆਪਣਾ ਆਹ ਤੋੜ ਭੰਨ ਕਰਦੇ ਦੀ।
ਇੱਧਰ ਜਿਹੜੇ ਸੀਸੀਟੀਵੀ ਕੈਮਰੇ ਜਿਹੜੇ ਨੇ, ਉਹਦੇ ਵਿੱਚ ਤੇ ਵੀਡੀਓ ਕੋਈ ਨਾ ਕੋਈ ਰਿਕਾਰਡ
ਇੱਧਰੋਂ ਭਾਜੀ ਬੋਰਡ ਬਾਰ ਸਭ ਲਾਹ ਤੇ ਇਹਨਾਂ ਦੇ ਪਿੱਛੋਂ। ਮੈਮ ਇਹ ਦੋ ਕੈਮਰੇ ਇਹਨਾਂ ਦੇ ਆ, ਤੀਸਰਾ ਕੈਮਰਾ ਮੇਰਾ ਗੋਲ ਨਾਲ ਬੰਦ ਕੀਤਾ, ਕਨੈਕਸ਼ਨ ਬੰਦ ਆ ਉਹਦਾ।
ਅੱਛਾ।
ਹਾਂਜੀ, ਇੰਨੀ ਧੱਕੇਸ਼ਾਹੀ ਕਰਦੇ ਆ ਜੀ।
ਇਹ ਦੋ ਕੈਮਰੇ ਮਾਲਕ ਦੇ ਨੇ?
ਹਾਂਜੀ, ਤੀਸਰਾ ਕੈਮਰਾ ਮੇਰਾ ਹੀ, ਇਹ ਬੰਦ ਕੀਤਾ ਇਹਨਾਂ ਕੈਮਰਾ।
ਤੇ ਜਦੋਂ ਉਹਨਾਂ ਦੁਆਰਾ ਕੈਮਰਾ ਬੰਦ ਕੀਤਾ ਗਿਆ ਸੀ, ਤੁਸੀਂ ਉਸ ਟਾਈਮ ਤੇ ਪੁੱਛਿਆ ਨਹੀਂ ਕਿ ਕਿਉਂ ਬੰਦ ਕੀਤਾ ਜਾ ਰਿਹਾ ਹੈ?
ਮੈਮ ਜਦੋਂ ਸ਼ਟਰ ਹੀ ਬੰਦ ਕਰਤਾ ਨੇ, ਉਦੋਂ ਦੇ ਕੈਮਰੇ ਬੰਦ ਕੀਤੇ ਆ ਜੀ।
ਤੇ ਪ੍ਰਸ਼ਾਸਨ ਤੱਕ ਕੋਈ ਹੱਦ ਤੱਕ ਗੱਲ ਪਹੁੰਚਾਈ ਹੈ?
ਪ੍ਰਸ਼ਾਸਨ ਮੈਮ ਕੋਰਟ ਕੇਸ ਲੱਗਾ ਹੋਇਆ ਜੀ, ਇਹਨਾਂ ਨੇ ਕੋਰਟ ਕੇਸ ਨੂੰ ਕੋਈ ਸਮਝਿਆ ਵੀ ਅਸੀਂ ਦੱਸੋ ਵੀ ਅਸੀਂ ਤੇ ਫੇਰ ਕੁਝ ਵੀ ਨਹੀਂ ਹੈ।
ਮੰਗ ਕੀ ਕਰਦੇ ਹੋ?
ਮੰਗੇ ਮੈਂ ਜੀ ਮੈਡਮ, ਮੈਂ 2-3 ਸਾਲ ਤੇ ਮਿਹਨਤ ਕੀਤੀ ਆ ਜੀ। ਚੱਲਦੇ ਕੰਮ ਨੂੰ ਉਹਨਾਂ ਨੇ 7-8 ਲੱਖ ਰੁਪਇਆ ਕਿਰਾਇਆ ਭਰਿਆ। ਜਦੋਂ ਕੰਮ ਤੁਰਨ ਦੀ ਵਾਰੀ ਆਈ ਆ, ਮੈਂ ਕਰਜ਼ਾ ਚੁੱਕ ਚੁੱਕ ਪੈਸੇ ਲਾਉਂਦਾ ਰਿਹਾ। ਅੱਜ ਇਹਨਾਂ ਨੇ ਯਕਦਮ ਕੰਮ ਬੰਦ ਕਰਤਾ, ਦੱਸੋ ਮੈਂ ਕਿੱਥੇ ਜਾਵਾਂ? 7-8 ਬੰਦੇ ਮੇਰੇ ਕੋਲ ਕੰਮ ਕਰਦੇ ਸੀ, ਉਹਨਾਂ ਦੇ ਘਰ ਉੱਜੜ ਗਏ, ਰੋਟੀ ਪਾਣੀ ਤਨਖਾਹਾਂ ਮੈਂ ਇਹਨਾਂ ਨੂੰ 2 ਮਹੀਨੇ ਪੈਸੇ ਕੈਸ਼ ਚੁੱਕ ਚੁੱਕ ਪੈਸੇ ਪਾਉਂਦਾ ਰਿਹਾ।
ਤਨਖਾਹਾਂ ਉਹਨਾਂ ਦੀਆਂ ਦੇਣ ਵਾਲੀਆਂ ਹੋਣੀਆਂ।
ਬ੍ਰਦਰ ਆਪਣੇ ਭਾਈ ਨੇ ਇਹਨਾਂ ਕੋਲ ਲੈ ਲੈ ਮੈਂ ਪੈਸੇ ਪਾਉਂਦਾ ਰਿਹਾ ਉਹਨਾਂ ਨੂੰ, ਦੱਸੋ।
ਠੀਕ। ਕੀ ਸਾਰੀ ਗੱਲਬਾਤ ਹੋਈ ਹੈ ਤੇ ਤੁਹਾਨੂੰ ਦੋਵੇਂ ਧਿਰਾਂ ਵੱਲੋਂ ਕੀ ਜਿਹੜੀ ਹੈ ਕੰਪਲੇਂਟ ਮਿਲੀ ਹੈ?
ਕੰਪਲੇਂਟ ਕੋਈ ਨਹੀਂ ਮਿਲੀ ਅਜੇ। ਕੰਪਲੇਂਟ ਜਾ ਕੇ ਥਾਣੇ ਦੇਣਗੇ, ਐਸਐਚਓ ਸਾਹਿਬ ਰੈਡੀ ਕਰਨਗੇ।
ਤੁਹਾਨੂੰ ਮਿਲੀ ਨਾ ਉਹਨੇ ਰਿਸ਼ਬ ਵੱਲੋਂ?
ਕੋਈ ਮੈਨੂੰ ਨਹੀਂ ਮਿਲੀ। ਐਸਐਚਓ ਸਾਹਿਬ ਜਾ ਕੇ, ਐਸਐਚਓ ਸਾਹਿਬ ਦੱਸਣ ਜਾ ਕੇ ਦੋਨੇ ਪਾਰਟੀਆਂ ਉੱਥੇ ਜਾਵਣ, ਉੱਥੇ ਜਾ ਗੱਲ ਕਰਨ।
ਮੌਕੇ ਤੇ ਪਹੁੰਚੇ ਹੋ?
ਮੌਕੇ ਤੇ ਅਸੀਂ ਆਏ ਹਾਂ ਕਿ ਝਗੜਾ ਨਾ ਹੋਵੇ, ਪਿੱਛੇ ਕਰ ਲਾਂ।
ਸਰ, ਪਿੱਛੇ ਵੀ ਹੈ।
ਹਾਂ, ਪਿੱਛੇ।
ਲੈਣਾ, ਤੁਸੀਂ ਮੌਕੇ ਤੇ ਕੰਪਲੇਂਟ ਕਿਉਂ ਨਹੀਂ ਲੈ ਰਹੇ?
ਕੰਪਲੇਂਟ ਉੱਥੇ ਜਾ ਕੇ ਦੇ ਦੇਣਾ ਐਸਐਚਓ ਸਾਹਿਬ ਨੂੰ, ਆਪਣੇ ਦੱਸਣ ਲਾ
ਸਾਹਿਬ ਨੇ ਤੁਹਾਨੂੰ ਭੇਜਿਆ।
ਚਲੋ ਪਹੁੰਚੋ ਜਾ ਕੇ ਥਾਣੇ ਆ ਜਾਓ।
ਸਰ, ਹੁਣ ਦੋਵੇਂ ਧਿਰਾਂ ਆਮਨੇ ਸਾਹਮਣੇ
ਉੱਥੇ ਜਾਣਗੇ, ਸਾਹਮਣੇ ਸਾਹਮਣੇ ਐਸਐਚਓ ਸਾਹਿਬ ਕੋਲ ਜਾਣਗੇ। ਉਹਨਾਂ ਨੂੰ ਟਾਈਮ ਦੇਤਾ, ਤੁਹਾਨੂੰ ਵੀ ਟਾਈਮ ਦੇਤਾ।
ਕਿੰਨੇ ਵਜੇ ਦਾ ਟਾਈਮ ਦਿੱਤਾ?
ਚੱਲ ਜਾਓ, ਹੁਣੇ ਚੱਲ ਜਾਓ, ਐਸਐਚਓ ਸਾਹਿਬ ਨੂੰ ਮਿਲੋ ਜਾ ਕੇ।
ਕਿਹੜਾ ਡਿਊਟੀ ਅਫਸਰ ਹੈ?
ਡਿਊਟੀ ਅਫਸਰ ਵੀ ਉੱਥੇ ਹੈ, ਐਸਐਚਓ ਸਾਹਿਬ ਵੀ ਥਾਣੇ ਆ, ਉਹਨਾਂ ਨੂੰ ਮਿਲੋ ਜਾ ਕੇ।
ਤੇ ਤੁਸੀਂ ਡਿਊਟੀ ਅਫਸਰ ਨਹੀਂ ਜੇ?
ਨਹੀਂ, ਅਸੀਂ ਇਲਾਕੇ ਜਾਂ ਝਗੜਾ ਨਾ ਹੋਵੇ।